ਤੂੰ ਉੱਠਣਾ ਵਾ।
ਅੱਛਾ, ਇਹਨਾਂ ਦੀ ਗੱਲ।
2 1।
ਨਾ ਮੇਰੀ ਗੱਲ ਸੁਣੋ, ਤੁਸੀਂ ਉਦੋਂ ਤਾਂ ਕਹਿੰਦੇ ਸੀ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਵੀ ਨਹੀਂ ਹੈਗੀ। ਅੱਛਾ।
ਪਤਾ ਨੀ ਕੀ ਹੋ ਗਿਆ ਇਹਨੂੰ।
ਚਲੋ।
ਐਂਡ 1।
ਮੇਰੀ ਗੱਲ ਸੁਣੋ, ਪਿਛਲੇ ਦੇ ਕਾਹਦੇ ਮਿਹਣੇ ਮਾਰਨ ਦੇ ਆ?
ਹੁਣ ਚੱਲ ਜਾ, ਹੁਣ ਕੀ ਹੋ ਗਿਆ ਵਾ?
ਹੁਣ ਕੀ ਹੋ ਗਿਆ ਇੱਥੇ?
ਉਹ ਮੇਰੀ ਸੁਣ ਲੈ ਗੱਲ।
ਮਰਿਆ ਵਾ
ਨਹੀਂ, ਉੱਠ ਜਾਣਾ ਮੈਂ ਵੀ।
ਯਾਰ, ਉੱਠ ਕੇ ਮਾਰ। 2 ਐਂਡ 1।
ਮੇਰੀ ਗੱਲ ਸੁਣੋ, ਪਿਛਲਿਆਂ ਦੇ ਕਾਹਦੇ ਮਿਹਣੇ ਮਾਰਨ ਦੇ ਆ?
ਉਹ ਮੈਨੂੰ ਇੱਕ ਚੀਜ਼ ਵੀ ਦੱਸ ਦੇ ਜਿਹੜੀ ਲੈ ਕੇ ਆਈ ਆ ਤੂੰ।
ਕਿ ਮੁੰਡਾ ਨਸ਼ੇ ਕਰਦਾ ਆ।
ਉਹ ਤੈਨੂੰ ਹੁਣ ਤੇ ਪਤਾ ਲੱਗ ਹੀ ਗਿਆ ਵਾ ਨਾ, ਤੇ ਹੁਣ ਚੱਲ ਜਾ ਫਿਰ।
ਕੀ ਕਰਾਂ ਜਾ ਕੇ ਹੁਣ?
ਮਾਮਾ।
ਨਹੀਂ ਲਵਲੀ, ਜਦੋਂ ਤੂੰ ਕਰੋ ਜਲਦੀ।
ਮੈਂ ਕਿਹਾ ਸੱਚੀ ਨਾ ਮਾਰ ਦੇ।
ਨਹੀਂ, ਹੁਣ ਮਤਲਬ ਐਦਾਂ ਕਰਦਾ।
ਇੰਨੇ ਬੰਦੇ ਨੇ ਮਾਰ ਕੇ ਤੇ ਮੁੜ ਕੇ ਘਰ ਹੀ ਜਾਣਾ।
ਮੈਂ ਕਹਿੰਦਾ
ਫਿਰ।
2 1।
ਹੁਣ ਕੋ ਜਾਵਾਂ ਘਰ ਛੱਡ ਕੇ ਮੈਂ? ਜਿੰਨਾ ਹੱਕ ਤੁਹਾਡਾ ਵਾ ਨਾ, ਓਨਾ ਹੀ ਮੇਰਾ ਵੇ ਘਰ ਦੇ ਵਿੱਚ।
ਉਹ ਤੇਰਾ ਹੱਕ ਕਿਤੇ ਨਹੀਂ ਗਾ ਇੱਥੇ।
ਮੈਨੂੰ ਵੀ ਦੱਸੂ, ਡੈਡੀ ਨੂੰ ਵੀ ਦੱਸੂ, ਜੋ ਤੁਸੀਂ ਕਰਦੇ ਫਿਰਦੇ।
ਤੇ ਦੱਸੀ ਜਾ। ਅੱਗੇ ਉਹਨਾਂ ਨੇ ਮੈਨੂੰ ਕਰ ਲਿਆ ਤੇ ਹੁਣ ਕਰ ਲੈਣਾ।
ਕੋਈ ਨਹੀਂ, ਕਰ ਲੈਣਗੇ, ਬਥੇਰਾ ਚਿਰ ਵੇਖ ਲਿਆ ਉਹਨਾਂ ਤੁਹਾਡੇ ਵੱਲ। ਛੱਡੋ ਸਹੀ, ਕੀ ਕਰਦੇ ਆ ਵੀ?
ਛੱਡੋ ਤੈਨੂੰ ਇੱਥੇ।
ਜੇ ਤੁਸੀਂ ਹੈ ਗੱਲ ਤੇ ਆਏ ਨਾ, ਤਾਂ ਹੁਣ ਮੈਂ ਜਾ ਕੇ ਰਹੂੰਗੀ।
ਉਹ ਇਹ ਘਰ ਦੇ ਵਿੱਚ ਤੇਰਾ ਕੱਖ ਨਹੀਂ ਆ। ਤੈਨੂੰ ਮੈਂ ਹੁਣ ਵੀ ਕਹਿਣ ਡਿਆ ਵਾਂ ਤੇ ਕੱਲ ਨੂੰ ਵੀ ਕਹੂੰਗਾ। ਹੁਣ ਵੀ ਕਹਿ, ਮੇਰੇ ਮੂੰਹ 'ਚ ਕਿਤੇ
ਅਸਲ 'ਚ ਨਾ ਉਹ ਕੋ ਦਬਕਾ ਵੱਜਣ ਨਹੀਂ ਘਟਿਆ।
ਨਹੀਂ, ਸਭ ਤੋਂ ਇਹਦੇ ਮਾਸਟਰ ਪਤਾ ਕੀ ਕਹਿਣਾ ਸੀ? ਇਹ ਰੁਪਿੰਦਰ ਸਭ ਕੋ ਤੇਰਾ ਵਾ ਘਰ 'ਚ, ਮੇਰਾ ਇੱਥੇ ਕੁਝ ਨਹੀਂ ਆ।
ਵੇਖੀ ਕਿੱਥੇ ਤੱਕ ਹੋਇਆ ਵਾ। 1।
ਉਹ ਇਹ ਗੱਲ ਹੁਣ ਵੀ ਯਾਦ ਰੱਖ ਤੇ ਗਾਂਹ ਵੀ ਰੱਖੀ, ਠੀਕ ਆ ਨਾ? ਤੇ ਜੇ ਇੱਥੋਂ ਚਲ ਗਈ ਨਾ, ਤੇ ਮੈਂ ਵੀ ਪਿਓ ਦਾ ਪੁੱਤ ਨਹੀਂ ਜੇ ਤੈਨੂੰ ਲੈ ਆਉਂਗਾ ਤੇ।
ਲਓ ਹੁਣ ਥੋੜਾ ਜਿਹਾ ਰੋ ਰੋ ਗੱਡਾ ਲਾ ਕੇ ਅੱਖਾਂ ਤੇ। ਮੇਰੀ ਗੱਲ ਸੁਣੋ, ਕੋਈ ਨਿਸ਼ਾਨ ਤੇ ਨਹੀਂ ਨਾ ਕੰਡੇ ਦਾ ਵੈਸੇ?
ਨਹੀਂ, ਕੰਡੇ ਦਾ।
ਏਦਾਂ ਕਰੋ, ਮਾੜਾ ਹੱਥ ਧੋ ਲਓ, ਪਾਣੀ ਲਾ ਲਓ।
ਪਾਣੀ ਲਾ।
ਪਾਣੀ ਲਾ ਲਓ, ਹਾਂ। ਤੇ ਭਾਬੀ ਉਸ ਬੋਲੇ ਭਾਜੀ, ਬੋਲੇ। Hello, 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 hello.
ਮੈਂ ਵੀ ਤੈਨੂੰ ਸਮਝਾਉਣ ਹੀ ਆਈ ਸੀ ਕਿ ਲਵਲੀ ਦਾ ਨਾ ਹੱਥ ਖੁੱਲ ਗਿਆ ਵਾ ਹੁਣ।
ਹਾਂਜੀ।
ਠੀਕ ਆ ਨਾ? ਆਪਣਾ ਸਾਮਾਨ ਕਹਿਣਾ ਸੀ। ਆਪਣਾ ਸਾਹ।
2 ਲਵਲੀ 1।
ਲਵਲੀ ਕਿੱਥੇ ਗਿਆ ਰੁਪਿੰਦਰ?
ਦੀਦੀ, ਉਹ ਤਾਂ ਘਰੇ ਹੈ ਨਹੀਂ ਆ।
ਕਿੱਥੇ ਚਲ ਗਿਆ?
ਪਤਾ ਨਹੀਂ, ਬਾਹਰ ਗਏ ਹੋਣੇ, ਦੱਸ ਕੇ ਨਹੀਂ ਗਏ ਮੈਨੂੰ।
1।
ਇਹਨਾਂ ਨੇ ਕਹਿਣਾ?
ਤੁਸੀਂ ਕਹਿਣਾ।
ਮੈਂ ਕਹਿਣਾ। ਮੈਂ ਨਾ ਰੁਪਿੰਦਰ ਕੋਲ ਗਈ ਸੀ।
ਅੱਛਾ।
ਮੈਂ ਕਿਹਾ ਚੱਲ ਵੇਖਦੀ ਆ, ਜਿਹੜਾ ਹਾਦਸਾ ਹੋਇਆ ਵਾ, ਚੱਲ ਜਾ ਕੇ ਆ।
1।
ਹਾਂਜੀ ਮੈਮ, ਤੁਸੀਂ ਆਇਲਟਸ ਕਰਨੀ? ਬਾਹਰ ਦਾ ਵੀ ਧਿਆਨ ਰੱਖਿਓ, ਮੈਨੂੰ ਇਹ ਕਿ ਸੈੱਟ ਸੁੱਟ ਨਾ ਡਿੱਗ ਜੇ। ਤੁਸੀਂ ਸਰ ਜਾਓ ਫਿਰ, ਰਜਿਸਟ੍ਰੇਸ਼ਨ ਕਰਾਓ ਜਾ ਕੇ ਤੁਸੀਂ।
ਠੀਕ ਹੈ।
ਠੀਕ ਹੈ, ਠੀਕ ਹੈ। ਬੈਠੋ ਸਰ।
ਕਿੱਦਾਂ ਜੋਬਨ?
ਵਧੀਆ ਜੀ।
ਹੁਣ ਤੁਹਾਡੇ ਕੋਲ ਭੇਜਿਆ ਵਾ ਕਿ ਤੁਹਾਡੇ ਕੋਲ ਵਧੀਆ ਰਿਜ਼ਲਟ ਆਉਂਦੇ ਨੇ, ਇਸ ਕਰਕੇ ਜਿਹੜਾ ਵਾ ਤੂੰ ਹੁਣ ਆਪਣਾ ਚੱਜ ਨਾਲ ਕਲਾਸਾਂ ਲਾ।
2 1।
ਹਾਂਜੀ ਜੋਬਨ, ਕਿੱਦਾਂ ਕਲਾਸਾਂ ਚੱਲ ਰਹੀਆਂ ਤੁਹਾਡੀਆਂ?
2 1।
ਉਹ ਸਰ, ਮੈਂ ਕੀ ਕਰਾਂ, ਮੈਂ ਤਾਂ ਡੈਡ ਨੂੰ ਅੱਗੇ ਬੜੀ ਵਾਰੀ ਕਿਹਾ ਵਾ ਵੀ ਮੇਰੇ ਕੋਲ ਨਹੀਂ ਇੰਗਲਿਸ਼।
2 1।
ਮੈਂ ਤਾਂ ਸਰ ਬੜੀ ਵਾਰੀ ਡੈਡ ਨੂੰ ਕਿਹਾ ਵਾ।
2 1।
ਜੋਬਨ, ਆੜੇ ਤੇਰੇ ਬੋਲਣ ਦਾ ਤਰੀਕਾ ਵਾ ਨਾ, ਇਹ ਸਹੀ ਨਹੀਂ ਹੈਗਾ, ਇੰਨਾ ਐਟੀਟਿਊਡ ਚੰਗਾ ਨਹੀਂ ਹੁੰਦਾ। ਨਹੀਂ ਤੇ ਮੈਂ ਫਿਰ ਅੰਕਲ ਨੂੰ ਦੱਸ ਦੇਣਾ ਹੀ ਆ, ਇਹਦੇ ਕੋਲ ਨਹੀਂ ਹੋਣੀ। ਚਲੋ ਜਾਓ ਹੁਣ ਬਾਹਰ ਨੂੰ। ਦੱਸੋ 2 ਮਿੰਟ।
ਕੋਈ ਗੱਲ ਨਹੀਂ, ਕੋਈ ਨਹੀਂ, ਤੁਸੀਂ ਗੱਲਬਾਤ ਕਰੋ। 1।
ਗੁਰਪ੍ਰੀਤ, ਇਹਦਾ ਮੈਨੂੰ ਔਖਾ ਹੀ ਲੱਗਦਾ ਵਾ।
1।
ਤੂੰ ਉੱਠਣਾ ਵਾ।
ਅੱਛਾ, ਇਹਨਾਂ ਦੀ ਗੱਲ।
2 1।
ਨਾ ਮੇਰੀ ਗੱਲ ਸੁਣੋ, ਤੁਸੀਂ ਉਦੋਂ ਤੇ ਕਹਿੰਦੇ ਸੀ ਵੀ ਸਾਨੂੰ ਕਿਸ ਚੀਜ਼ ਦੀ ਲੋੜ ਵੀ ਨਹੀਂ ਹੈਗੀ। ਅੱਛਾ।
ਪਤਾ ਨੀ ਕੀ ਹੋ ਗਿਆ ਇਹਨੂੰ।
ਚਲੋ।
ਐਂਡ 1।
ਮੇਰੀ ਗੱਲ ਸੁਣੋ, ਪਿਛਲੇ ਦੇ ਕਾਦੇ ਮਿਹਣੇ ਮਾਰਨ ਦੇ ਆ?
ਹੁਣ ਚੱਲ ਜਾ, ਹੁਣ ਕੀ ਹੋ ਗਿਆ ਵਾ?
ਹੁਣ ਕੀ ਹੋ ਗਿਆ ਇੱਥੇ?
ਉਹ ਮੇਰੀ ਸੁਣ ਲੈ ਗੱਲ।
ਮਰਿਆ ਵਾ।
ਨਹੀਂ ਉੱਠ ਜਾਣਾ ਮੈਂ ਵੀ।
ਯਾਰ ਉੱਠ ਕੇ ਮਾਰ। 2 ਐਂਡ 1।
ਮੇਰੀ ਗੱਲ ਸੁਣੋ, ਪਿਛਲਿਆਂ ਦੇ ਕਾਦੇ ਮਿਹਣੇ ਮਾਰਨ ਦੇ ਆ?
ਉਹ ਮੈਨੂੰ ਇੱਕ ਚੀਜ਼ ਵੀ ਦੱਸ ਦੇ ਜਿਹੜੀ ਲੈ ਕੇ ਆਈ ਆ ਤੂੰ।
ਕਿ ਮੁੰਡਾ ਨਸ਼ੇ ਕਰਦਾ ਆ।
ਉਹ ਤੈਨੂੰ ਹੁਣ ਤੇ ਪਤਾ ਲੱਗ ਹੀ ਗਿਆ ਵਾ ਨਾ, ਤੇ ਹੁਣ ਚੱਲ ਜਾ ਫਿਰ।
ਕੀ ਕਰਾਂ ਜਾ ਕੇ ਹੁਣ?
ਮਾਮਾ।
ਨਹੀਂ ਲਵਲੀ, ਜਦੋਂ ਤੂੰ ਕਰੋ ਜਲਦੀ।
ਮੈਂ ਕਿਹਾ ਸੱਚੀ ਨਾ ਮਾਰ ਦੇ।
ਨਹੀਂ ਹੁਣ ਮਤਲਬ ਐਦਾਂ ਕਰਦਾ।
ਇੰਨੇ ਬੰਦੇ ਨੇ ਮਾਰ ਕੇ ਤੇ ਮੁੜ ਕੇ ਘਰ ਹੀ ਜਾਣਾ ਫਿਰ।
ਮੈਂ ਕਹਿੰਦਾ
2 1।
ਹੁਣ ਕੋ ਜਾਵਾਂ ਘਰ ਛੱਡ ਕੇ ਮੈਂ? ਜਿੰਨਾ ਹੱਕ ਤੁਹਾਡਾ ਵਾ ਨਾ, ਓਨਾ ਹੀ ਮੇਰਾ ਵੇ ਘਰ ਦੇ ਵਿੱਚ।
ਉਹ ਤੇਰਾ ਹੱਕ ਕਿਤੇ ਨਹੀਂ ਗਾ ਇੱਥੇ।
ਮੈਨੂੰ ਵੀ ਦੱਸੂ, ਡੈਡੀ ਨੂੰ ਵੀ ਦੱਸੂ, ਜੋ ਤੁਸੀਂ ਕਰਦੇ ਫਿਰਦੇ।
ਤੇ ਦੱਸੀ ਜਾ। ਅੱਗੇ ਉਹਨਾਂ ਨੇ ਮੈਨੂੰ ਕਰ ਲਿਆ ਤੇ ਹੁਣ ਕਰ ਲੈਣਾ।
ਕੋਈ ਨਹੀਂ, ਕਰ ਲੈਣਗੇ, ਬਥੇਰਾ ਚਿਰ ਵੇਖ ਲਿਆ ਉਹਨਾਂ ਤੁਹਾਡੇ ਵੱਲ। ਛੱਡੋ ਸਹੀ, ਕੀ ਕਰਦੇ ਆ ਵੀ?
ਛੱਡੋ ਤੈਨੂੰ ਇੱਥੇ।
ਜੇ ਤੁਸੀਂ ਹੈ ਗੱਲ ਤੇ ਆਏ ਨਾ, ਤਾਂ ਹੁਣ ਮੈਂ ਜਾ ਕੇ ਰਹੂੰਗੀ।
ਉਹ ਇਹ ਘਰ ਦੇ ਵਿੱਚ ਤੇਰਾ ਕੱਖ ਨਹੀਂ ਆ। ਤੈਨੂੰ ਮੈਂ ਹੁਣ ਵੀ ਕਹਿਣ ਡਿਆ ਵਾਂ ਤੇ ਕੱਲ ਨੂੰ ਵੀ ਕਹੂੰਗਾ। ਹੁਣ ਇਹ ਕਹਿ ਮੇਰੇ ਮੂੰਹ 'ਚ ਕਿੰਨੇ।
ਅਸਲ 'ਚ ਨਾ ਉਹ ਕੋ ਦਬਕਾ ਵੱਜਣ ਨਹੀਂ ਘਟਿਆ।
ਨਹੀਂ, ਸਭ ਕੁਝ ਇਹਦੇ ਮਾਸਟਰ ਪਤਾ ਕੀ ਕਹਿਣਾ ਸੀ? ਇਹ ਰੁਪਿੰਦਰ ਸਭ ਕੋ ਤੇਰਾ ਵਾ ਘਰ 'ਚ, ਮੇਰਾ ਇੱਥੇ ਕੁਝ ਨਹੀਂ ਆ।
1।
ਉਹ ਇਹ ਗੱਲ ਹੁਣ ਵੀ ਯਾਦ ਰੱਖ ਤੇ ਗਾਂਹ ਵੀ ਰੱਖੀ, ਠੀਕ ਹੈ ਨਾ? ਤੇ ਜੇ ਇੱਥੋਂ ਚਲ ਗਈ ਨਾ, ਤੇ ਮੈਂ ਵੀ ਪਿਓ ਦਾ ਪੁੱਤ ਨਹੀਂ ਜੇ ਤੈਨੂੰ ਲੈ ਆਉਂਗਾ ਤੇ।
ਲੋ ਹੁਣ ਥੋੜਾ ਜਿਹਾ ਰੋ ਰੋ ਗੱਡਾ ਲਾ ਕੇ ਅੱਖਾਂ ਤੇ। ਮੇਰੀ ਗੱਲ ਸੁਣੋ, ਕੋਈ ਨਿਸ਼ਾਨ ਤੇ ਨਹੀਂ ਨਾ ਕੰਡੇ ਦਾ ਵੈਸੇ?
ਨਹੀਂ, ਕੰਡੇ ਦਾ।
ਮਾੜਾ ਮਾੜਾ ਪਾਣੀ ਲਾ।
ਪਾਣੀ ਲਾ।
ਪਾਣੀ ਲਾ ਲਓ ਸਾਰੇ।
Hello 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 hello.
ਮੈਂ ਵੀ ਤੈਨੂੰ ਸਮਝਾਉਣ ਹੀ ਆਈ ਸੀ ਕਿ ਲਵਲੀ ਦਾ ਨਾ ਹੱਥ ਖੁੱਲ ਗਿਆ ਵਾ ਹੁਣ।
ਹਾਂਜੀ।
ਠੀਕ ਆ ਨਾ? ਆਪਣਾ ਸਾਮਾਨ ਕਹਿਣਾ ਸੀ। ਆਪਣਾ ਸਾਹ।
2 ਲਵਲੀ 1।
ਲਵਲੀ ਕਿੱਥੇ ਗਿਆ ਰਵਿੰਦਰ?
ਦੀਦੀ, ਉਹ ਤਾਂ ਘਰੇ ਹੈ ਨਹੀਂ ਆ।
ਕਿੱਥੇ ਚਲ ਗਿਆ?
ਪਤਾ ਨਹੀਂ, ਬਾਹਰ ਗਏ ਹੋਣੇ, ਦੱਸ ਕੇ ਨਹੀਂ ਗਏ ਮੈਨੂੰ।
1।
ਇਹਨਾਂ ਨੇ ਕਹਿਣਾ?
ਤੁਸੀਂ ਕਹਿਣਾ।
ਮੈਂ ਕਹਿਣਾ। ਮੈਂ ਨਾ ਰੁਪਿੰਦਰ ਕੋਲ ਗਈ ਸੀ।
ਅੱਛਾ।
ਮੈਂ ਕਿਹਾ ਚੱਲ ਵੇਖਦੀ ਆ ਜਿਹੜਾ ਹਾਦਸਾ ਹੋਇਆ ਵਾ, ਚੱਲ ਜਾ ਕੇ ਆ।
1।
ਹਾਂਜੀ ਮੈਮ, ਤੁਸੀਂ ਆਇਲਟਸ ਕਰਨੀ? ਬਾਹਰ ਦਾ ਵੀ ਧਿਆਨ ਰੱਖਿਓ, ਮੈਨੂੰ ਇਹ ਕਿ ਉਹ ਸੈੱਟ ਸੁੱਟ ਨਾ ਡਿੱਗ ਜੇ। ਤੁਸੀਂ ਸਰ ਜਾਓ ਫਿਰ, ਰਜਿਸਟ੍ਰੇਸ਼ਨ ਕਰਾਓ ਜਾ ਕੇ ਤੁਸੀਂ।
ਠੀਕ ਹੈ।
ਠੀਕ ਹੈ, ਠੀਕ ਹੈ। ਬੈਠੋ ਸਰ। ਕਿੱਦਾਂ ਜੋਬਨ?
ਵਧੀਆ ਜੀ।
ਨੂੰ ਤੁਹਾਡੇ ਕੋਲ ਭੇਜਿਆ ਵਾ ਕਿ ਤੁਹਾਡੇ ਕੋਲ ਵਧੀਆ ਰਿਜ਼ਲਟ ਆਉਂਦੇ ਨੇ, ਇਸ ਕਰਕੇ ਜਿਹੜਾ ਵਾ ਤੂੰ ਹੁਣ ਆਪਣਾ ਚੱਜ ਨਾਲ ਕਲਾਸਾਂ ਲਾ।
2 1।
ਹਾਂਜੀ ਜੋਬਨ, ਕਿੱਦਾਂ ਕਲਾਸਾਂ ਚੱਲ ਰਹੀਆਂ ਤੁਹਾਡੀਆਂ?
2 1।
ਉਹ ਸਰ, ਮੈਂ ਕੀ ਕਰਾਂ, ਮੈਂ ਤਾਂ ਡੈਡ ਨੂੰ ਅੱਗੇ ਬੜੀ ਵਾਰੀ ਕਿਹਾ ਵਾ ਵੀ ਮੇਰੇ ਕੋਲ ਨਹੀਂ ਇੰਗਲਿਸ਼।
2 1।
ਮੈਂ ਤਾਂ ਸਰ ਬੜੀ ਵਾਰੀ ਡੈਡ ਨੂੰ ਕਿਹਾ ਵਾ।
2 1।
ਜੋਬਨ, ਆੜੇ ਤੇਰੇ ਬੋਲਣ ਦਾ ਤਰੀਕਾ ਵਾ ਨਾ, ਇਹ ਸਹੀ ਨਹੀਂ ਹੈਗਾ। ਇੰਨਾ ਐਟੀਟਿਊਡ ਚੰਗਾ ਨਹੀਂ ਹੁੰਦਾ। ਨਹੀਂ ਤੇ ਮੈਂ ਫਿਰ ਅੰਕਲ ਨੂੰ ਦੱਸ ਦੇਣਾ ਹੀ ਆ, ਇਹਦੇ ਕੋਲ ਨਹੀਂ ਹੋਣੀ। ਚਲੋ ਜਾਓ ਹੁਣ ਬਾਹਰ ਨੂੰ। ਲੱਗੋ 2 ਮਿੰਟ।
ਕੋਈ ਗੱਲ ਨਹੀਂ, ਕੋਈ ਨਹੀਂ, ਤੁਸੀਂ ਗੱਲਬਾਤ ਕਰੋ। 1।
ਗੁਰਪ੍ਰੀਤ, ਇਹਦਾ ਮੈਨੂੰ ਔਖਾ ਹੀ ਲੱਗਦਾ ਵਾ।